ਦੋਸਤੋ, ਇੱਕ ਬੰਦਾ ਵਿਦੇਸ਼ ਦੇ ਵਿੱਚ ਜਾਂਦਾ ਹੈ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ, ਤਾਂ ਜੋ ਉਹਦੇ ਪਿੱਛੇ ਉਹਦਾ ਪਰਿਵਾਰ ਵਧੀਆ ਜੀਵਨ ਬਤੀਤ ਕਰ ਸਕੇ। ਉਹ ਬਾਹਰ ਰਹਿ ਕੇ ਹੱਡ ਤੋੜ ਮਿਹਨਤ ਕਰਦਾ ਹੈ ਤਾਂ ਜੋ ਪਿੱਛੋਂ ਉਹਦਾ ਜਿਹੜਾ ਪਰਿਵਾਰ ਹੈ ਉਹ ਸੁਖੀ ਰਹਿ ਸਕੇ, ਉਹ ਖੁਸ਼ ਰਹਿ ਸਕੇ। ਪਰ ਜੇਕਰ ਉਹ ਜਿਹੜਾ ਪਰਿਵਾਰ ਛੱਡ ਕੇ ਆਇਆ ਹੈ, ਉਹਦੀ ਪਤਨੀ, ਉਹਦੇ ਬੱਚੇ, ਉਹਦੇ ਮਾਂ-ਪਿਓ, ਭੈਣ ਭਰਾ ਜੇਕਰ ਇਹ ਗੱਲ ਦਾ ਨਜਾਇਜ਼ ਫਾਇਦਾ ਚੱਕਣ ਤਾਂ ਉਸ ਬੰਦੇ ਤੇ ਕੀ ਬੀਤੇਗੀ, ਇਹ ਤਾਂ ਉਹੀ ਜਾਣਦਾ ਹੈ। ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਘਰ ਦੇ ਦੋ ਮੈਂਬਰ ਬਾਹਰ ਗਏ ਸਨ, ਪਰ ਮਗਰੋਂ ਜਿਹੜੀਆਂ ਉਹਨਾਂ ਦੀਆਂ ਘਰਵਾਲੀਆਂ ਸਨ, ਉਹਨਾਂ ਨੇ ਇਸ ਗੱਲ ਦਾ ਨਜਾਇਜ਼ ਫਾਇਦਾ ਚੱਕਿਆ। ਉਹਨਾਂ ਨੂੰ ਕੁਝ ਇਹੋ ਜਿਹਾ ਚਸਕਾ ਲੱਗਿਆ ਕਿ ਜਿਸ ਕਰਕੇ ਘਰ ਦੀ ਬਜ਼ੁਰਗ ਔਰਤ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੀ। ਸੰਗਰੂਰ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਅਕਬਰਪੁਰ। ਅਕਬਰਪੁਰ ਦੇ ਵਿੱਚ ਦੋ ਨੂੰਹਾਂ ਤੇ ਇੱਕ ਉਹਨਾਂ ਦੀ ਸੱਸ ਸਵਰਾਜ ਕੌਰ ਰਹਿੰਦੀ ਸੀ। ਸਵਰਾਜ ਕੌਰ ਦੇ ਦੋ ਮੁੰਡੇ ਸਨ ਤੇ ਦੋਨੇ ਹੀ ਵਿਦੇਸ਼ ਦੇ ਵਿੱਚ ਸੈਟਲ ਸਨ। ਸਵਰਾਜ ਕੌਰ ਦਾ ਜਿਹੜਾ ਵੱਡਾ ਮੁੰਡਾ ਸੀ ਉਹ ਯੂਕੇ ਦੇ ਵਿੱਚ ਰਹਿੰਦਾ ਸੀ ਤੇ ਛੋਟਾ ਮੁੰਡਾ ਫਰਾਂਸ ਦੇ ਵਿੱਚ ਪੱਕਾ ਸੀ। ਦੋਨਾਂ ਦੇ ਹੀ ਵਿਆਹ ਹੋ ਚੁੱਕੇ ਸਨ। ਦੋਨਾਂ ਦੀਆਂ ਘਰਵਾਲੀਆਂ ਇੱਥੇ ਸਵਰਾਜ ਕੌਰ ਦੇ ਨਾਲ ਹੀ ਰਹਿ ਰਹੀਆਂ ਸਨ। ਜਨਵਰੀ ਦਾ ਮਹੀਨਾ ਸੀ, ਠੰਡੀ ਰਾਤ ਸੀ ਤੇ ਰਾਤ ਦੇ ਕਰੀਬ ਇੱਕ ਡੇਢ ਦਾ ਟਾਈਮ ਸੀ। ਦੋਨੇ ਨੂੰਹਾਂ ਆਪਣੇ ਘਰ ਦੀ ਛੱਤ ਤੇ ਚੜ੍ਹਦੀਆਂ ਨੇ ਤੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ। ਇਹਨਾਂ ਦਾ ਰੌਲਾ ਜਦੋਂ ਗੁਆਂਢੀ ਸੁਣਦੇ ਨੇ ਤਾਂ ਉਹ ਭੱਜ ਕੇ ਇਹਨਾਂ ਦੇ ਘਰ ਦੇ ਅੰਦਰ ਵੜਦੇ ਨੇ ਤਾਂ ਸਾਹਮਣੇ ਘਰ ਦੇ ਵਿੱਚ ਇਹਨਾਂ ਦੀ ਜਿਹੜੀ ਬਜ਼ੁਰਗ ਔਰਤ ਸੀ ਸਵਰਾਜ ਕੌਰ, ਉਹਦੀ ਡੈੱਡ ਬੋਡੀ ਪਈ ਹੋਈ ਸੀ। ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ ਸੀ। ਹੁਣ ਘਰ ਦੀਆਂ ਨੂੰਹਾਂ ਕੋਲੋਂ ਜਦੋਂ ਪੁੱਛਿਆ ਜਾਂਦਾ ਹੈ ਤਾਂ ਇਹਨਾਂ ਦਾ ਰੋ ਰੋ ਬੁਰਾ ਹਾਲ ਹੋ ਚੁੱਕਿਆ ਸੀ। ਇਹ ਕੁਝ ਵੀ ਦੱਸਣ ਦੀ ਹਾਲਤ ਦੇ ਵਿੱਚ ਨਹੀਂ ਸਨ। ਜਦੋਂ ਇਹਨਾਂ ਨੂੰ ਪਿਆਰ ਦੇ ਨਾਲ ਪੁੱਛਿਆ ਜਾਂਦਾ ਹੈ ਤਾਂ ਇਹ ਫਿਰ ਦੱਸਦੀਆਂ ਨੇ ਕਿ ਰਾਤ ਦੇ ਇੱਕ ਡੇਢ ਵਜੇ ਦੇ ਕਰੀਬ ਇਹਨਾਂ ਦੇ ਘਰ ਦੇ ਵਿੱਚ ਅਣਪਛਾਤੇ ਬੰਦੇ ਅੰਦਰ ਵੜਦੇ ਨੇ ਤੇ ਇਹਨਾਂ ਦਾ ਕੀਮਤੀ ਸਮਾਨ ਚੋਰੀ ਕਰਨ ਲੱਗ ਪੈਂਦੇ ਨੇ। ਜਦੋਂ ਸਵਰਾਜ ਕੌਰ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੇ ਹੱਥ ਦੇ ਵਿੱਚ ਇੱਕ ਲੋਹੇ ਦੀ ਰੋਡ ਫੜੀ ਹੋਈ ਸੀ ਤੇ ਉਹੀ ਰੋਡ ਦੇ ਨਾਲ ਇਹ ਸਵਰਾਜ ਕੌਰ ਨੂੰ ਮਾਰਦੇ ਨੇ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇਹ ਵੀ ਦੱਸਦੀ ਹੈ ਕਿ ਇਹਨਾਂ ਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਿਹੜੇ ਚੋਰ ਉਚੱਕੇ ਆਏ ਸਨ ਇਹਨਾਂ ਨੇ ਚਾਕੂਆਂ ਦੇ ਨਾਲ ਇਹਨਾਂ ਦੀਆਂ ਬਾਹਾਂ ਦੇ ਉੱਤੇ ਨਿਸ਼ਾਨ ਪਾ ਦਿੱਤੇ। ਹੁਣ ਜਿਹੜੇ ਲੋਕੀ ਇਕੱਠੇ ਹੋਏ ਸਨ ਇਹਨਾਂ ਦੇ ਵਿੱਚੋਂ ਕੋਈ ਜਾਣਾ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਇੱਕ ਬੰਦਾ ਸਵਰਾਜ ਕੌਰ ਦੇ ਭਰਾ ਪ੍ਰਿਤਪਾਲ ਨੂੰ ਵੀ ਫੋਨ ਕਰ ਦਿੰਦਾ ਹੈ ਤੇ ਉਹ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਪੁਲਿਸ ਵਾਲੇ ਜਦੋਂ ਆ ਕੇ ਇਹਨਾਂ ਨੂੰਹਾਂ ਕੋਲੋਂ ਪੁੱਛਦੇ ਨੇ ਤੇ ਇਹ ਫਿਰ ਸੇਮ ਉਹੀ ਬਿਆਨ ਦਿੰਦੀਆਂ ਨੇ ਕਿ ਕਈ ਲੋਕ ਇਹਨਾਂ ਦੇ ਘਰ ਦੇ ਵਿੱਚ ਆਏ ਤਾਂ ਚੋਰੀ ਕਰਨ ਦੇ ਇਰਾਦੇ ਦੇ ਨਾਲ ਤੇ ਉਹਨਾਂ ਨੇ ਸਮਾਨ ਚੋਰੀ ਕੀਤਾ ਤੇ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ ਤੇ ਇਹਨਾਂ ਨੇ ਆਪਣੀ ਜਾਨ ਨੂੰ ਬਚਾਉਣ ਦੇ ਲਈ ਦੂਸਰੇ ਕਮਰੇ ਦੇ ਵਿੱਚ ਜਾ ਕੇ ਅੰਦਰੋਂ ਕੁੰਡੀ ਲਾ ਦਿੱਤੀ। ਪਰ ਉਹ ਜਾਂਦੇ ਜਾਂਦੇ ਸਮਾਨ ਨੂੰ ਵੀ ਚੋਰੀ ਕਰਕੇ ਲੈ ਗਏ ਤੇ ਨਾਲ ਹੀ ਇਹਨਾਂ ਦੀ ਜਿਹੜੀ ਸੱਸ ਸੀ ਉਹਨੂੰ ਵੀ ਮਾਰ ਗਏ।
ਪੁਲਿਸ ਨੂੰ ਇਹ ਵੀ ਦੱਸਿਆ ਗਿਆ ਕਿ ਘਰ ਦੇ ਵਿੱਚੋਂ ਇੱਕ ਆਈਫੋਨ, ਛੇ ਤੋਲੇ ਸੋਨਾ ਤੇ ਕੁਝ ਨਕਦੀ ਵੀ ਚੋਰੀ ਹੋਈ ਹੈ। ਹੁਣ ਪ੍ਰਿਤਪਾਲ ਸਵਰਾਜ ਕੌਰ ਦਾ ਭਰਾ ਪੁਲਿਸ ਨੂੰ ਇਹ ਵੀ ਦੱਸਦਾ ਹੈ ਕਿ ਇਹ ਜਿਹੜੀਆਂ ਨੂੰਹਾਂ ਨੇ ਰੋ ਰਹੀਆਂ ਨੇ, ਇਹਨਾਂ ਦਾ ਵੀ ਕਿਰਦਾਰ ਜ਼ਿਆਦਾ ਵਧੀਆ ਨਹੀਂ ਹੈ। ਇਹ ਵੀ ਇਸ ਘਟਨਾ ਨੂੰ ਅੰਜਾਮ ਦੇ ਸਕਦੀਆਂ ਨੇ, ਕਿਉਂਕਿ ਇਹਨਾਂ ਨੇ ਜਦੋਂ ਸਵਰਾਜ ਕੌਰ ਜਿੰਦਾ ਸੀ ਤਾਂ ਕਦੀ ਉਹਨੂੰ ਪਾਣੀ ਤੱਕ ਨਹੀਂ ਪੁੱਛਿਆ ਸੀ। ਉਹਦੇ ਨਾਲ ਲੜਦੀਆਂ ਸਨ, ਝਗੜਦੀਆਂ ਸਨ ਤੇ ਹੁਣ ਇਹ ਜਦੋਂ ਮਰ ਗਈ ਹੈ ਤਾਂ ਹੁਣ ਇਹ ਹੰਝੂ ਟਪਕਾ ਰਹੀਆਂ ਨੇ। ਇਹ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਵੀ ਇਹਨਾਂ ਨੂੰਹਾਂ ਦੇ ਉੱਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਪੁਲਿਸ ਵਾਲੇ ਤਾਂ ਇਸ ਰਾਤ ਇਹਨਾਂ ਨੂੰ ਕੁਝ ਨਹੀਂ ਪੁੱਛਦੇ। ਅਗਲੇ ਦਿਨ ਜਦੋਂ ਪੁਲਿਸ ਫਿਰ ਤੋਂ ਆਉਂਦੀ ਹੈ ਤਾਂ ਇਹਨਾਂ ਨੂੰਹਾਂ ਨੂੰ ਕਮਰੇ ਦੇ ਵਿੱਚ ਬਿਠਾ ਕੇ ਇਹਨਾਂ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਆਖਿਰਕਾਰ ਇਹਨਾਂ ਦੀ ਜਿਹੜੀ ਵੱਡੀ ਨੂੰਹ ਸੀ ਉਹ ਟੁੱਟਦੀ ਹੈ ਤੇ ਉਹ ਬਕਦੀ ਹੈ। ਰਜਿੰਦਰ ਕੌਰ ਹੁਣ ਇਹ ਵੱਡੀ ਨੂੰਹ ਜਿਹੜੀ ਇਹ ਕਹਾਣੀ ਦੱਸਦੀ ਹੈ, ਜਿਹੜੀ ਕਹਾਣੀ ਲੋਕ ਸੁਣਨ ਤੋਂ ਬਾਅਦ ਹੈਰਾਨ ਰਹਿ ਗਏ ਸਨ। ਇਹ ਦੱਸਦੀ ਹੈ ਕਿ ਇਕੱਤੀ ਸਾਲਾ ਰਜਿੰਦਰ ਕੌਰ, ਇਹਦਾ ਪੰਜ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਇਹਦਾ ਪਤੀ ਵਿਆਹ ਕਰਾ ਕੇ ਯੂਕੇ ਚਲਾ ਗਿਆ ਸੀ। ਥੋੜੀ ਦੇਰ ਬਾਅਦ ਇਹ ਵੀ ਯੂਕੇ ਗਈ ਸੀ, ਪਰ ਉੱਥੇ ਜਾ ਕੇ ਇਹਦੀ ਆਪਣੇ ਪਤੀ ਦੇ ਨਾਲ ਅਣਬਣ ਹੋ ਗਈ। ਇਹ ਵਾਪਸ ਇੰਡੀਆ ਦੇ ਵਿੱਚ ਆ ਗਈ। ਹੁਣ ਇਹ ਇੱਥੇ ਆ ਕੇ ਆਪਣੇ ਪੇਕੇ ਘਰ ਰਹਿਣਾ ਚਾਹੁੰਦੀ ਸੀ, ਪਰ ਇਹਦੀ ਸੱਸ ਇਹਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਹੀ ਰਹਿ, ਤੂੰ ਆਪਣੇ ਪੇਕੇ ਘਰ ਨਾ ਰਹਿ, ਆਪਾਂ ਦੋਨੇ ਜਾਣੀਆਂ ਮਿਲ ਕੇ ਇਸ ਪਿੰਡ ਦੇ ਵਿੱਚ ਹੀ ਰਵਾਂਗੀਆਂ। ਇਹ ਹੁਣ ਇਹ ਵੀ ਦੱਸਦੀ ਹੈ ਕਿ ਜਦੋਂ ਹੁਣ ਇਹ ਆਪਣੇ ਸਹੁਰੇ ਘਰ ਰਹਿ ਰਹੀ ਸੀ ਤਾਂ ਹਜੇ ਇਹਦੀ ਉਮਰ ਵੀ ਜ਼ਿਆਦਾ ਨਹੀਂ ਸੀ ਤੇ ਇਹ ਇਸੇ ਲਈ ਇਸ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਬੰਦੇ ਲੱਕੀ ਦੇ ਨਾਲ ਇਹਦਾ ਪ੍ਰੇਮ ਪ੍ਰਸੰਗ ਪੈ ਜਾਂਦਾ ਹੈ। ਇਹ ਹੁਣ ਲੱਕੀ ਨੂੰ ਕਈ ਵਾਰੀ ਆਪਣੇ ਘਰ ਦੇ ਵਿੱਚ ਬੁਲਾਉਂਦੀ ਸੀ ਤੇ ਰਾਤ ਨੂੰ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ। ਤੇ ਇਹ ਇਹ ਵੀ ਦੱਸਦੀ ਹੈ ਕਿ ਇਹਦੇ ਬਾਰੇ ਉਹਦੀ ਸੱਸ ਨੂੰ ਪਤਾ ਲੱਗ ਚੁੱਕਿਆ ਸੀ, ਜਿਸ ਕਰਕੇ ਉਹਦੀ ਇਹ ਸੱਸ ਜਿਹੜੀ ਇਹਦੇ ਨਾਲ ਲੜਦੀ ਝਗੜਦੀ ਸੀ ਤੇ ਸਵਰਾਜ ਕੌਰ ਹੁਣ ਇਹਦੀ ਸੱਸ ਇਹਨੂੰ ਬਾਹਰ ਕਿਤੇ ਵੀ ਨਹੀਂ ਜਾਣ ਦਿੰਦੀ ਸੀ। ਯਾਨੀ ਕਿ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਇਹ ਇੱਕ ਹਿਸਾਬ ਦੇ ਨਾਲ ਰੋੜਾ ਬਣ ਰਹੀ ਸੀ। ਰਜਿੰਦਰ ਕੌਰ ਇਹ ਵੀ ਦੱਸਦੀ ਹੈ ਕਿ ਜਿਹੜੀ ਇਹਨਾਂ ਦੀ ਛੋਟੀ ਨੂੰਹ ਹੈ ਰਾਜਵੀਰ ਕੌਰ, ਉਹਦਾ ਵੀ ਚੱਕਰ ਨਾਲ ਦੇ ਪਿੰਡ ਦੇ ਵਿੱਚ ਰਹਿੰਦੇ ਹੋਏ ਸੋਨੂ ਨਾਮ ਦੇ ਮੁੰਡੇ ਦੇ ਨਾਲ ਪੈ ਗਿਆ ਸੀ ਤੇ ਇਹ ਹੁਣ ਦੋਨੇ ਜਾਣੀਆਂ ਮਿਲ ਕੇ ਰਾਤ ਨੂੰ ਆਪਣੀ ਸੱਸ ਨੂੰ ਨਸ਼ੇ ਦੀ ਦਵਾਈ ਰੋਟੀ ਦੇ ਵਿੱਚ ਪਾ ਕੇ ਦੇ ਦਿੰਦੀਆਂ ਸਨ ਤੇ ਮਗਰੋਂ ਆਪਣੇ ਆਸ਼ਕਾਂ ਨੂੰ ਬੁਲਾਉਂਦੀਆਂ ਸਨ ਤੇ ਉਹਨਾਂ ਦੇ ਨਾਲ ਪੂਰੀ ਰਾਤ ਮਜ਼ੇ ਲੈਂਦੀਆਂ ਸਨ। ਪਰ ਕੁਝ ਦਿਨਾਂ ਤੋਂ ਇਹਨਾਂ ਦੀ ਜਿਹੜੀ ਸੱਸ ਸੀ ਸਵਰਾਜ ਕੌਰ, ਉਹ ਰੋਟੀ ਨਹੀਂ ਖਾ ਰਹੀ ਸੀ। ਸ਼ਾਇਦ ਉਹਨੂੰ ਇਹਨਾਂ ਦੋਨਾਂ ਦੇ ਉੱਤੇ ਹੀ ਸ਼ੱਕ ਹੋ ਗਿਆ ਸੀ। ਪਰ ਕੁਝ ਦਿਨਾਂ ਤੋਂ ਇਹਨਾਂ ਦੀ ਜਿਹੜੀ ਸੱਸ ਸੀ ਸਵਰਾਜ ਕੌਰ, ਉਹ ਰੋਟੀ ਨਹੀਂ ਖਾ ਰਹੀ ਸੀ। ਸ਼ਾਇਦ ਉਹਨੂੰ ਇਹਨਾਂ ਦੋਨਾਂ ਦੇ ਉੱਤੇ ਸ਼ੱਕ ਹੋ ਗਿਆ ਸੀ ਕਿ ਉਹ ਉਹਨੂੰ ਨਸ਼ੇ ਦੀ ਦਵਾਈ ਪਾ ਕੇ ਰਾਤ ਨੂੰ ਦਿੰਦੀਆਂ ਨੇ। ਇਹਨੂੰ ਹੁਣ ਕਈ ਦਿਨ ਹੋ ਗਏ ਸਨ, ਇਹ ਰਾਤ ਨੂੰ ਰੋਟੀ ਜਾਂ ਖੁਦ ਬਣਾ ਲੈਂਦੀ ਸੀ ਜਾਂ ਫਿਰ ਬਾਹਰੋਂ ਮੰਗਵਾ ਲੈਂਦੀ ਸੀ, ਜਿਸ ਕਰਕੇ ਇਹ ਪੂਰੀ ਰਾਤ ਜਾਗਦੀ ਰਹਿੰਦੀ ਸੀ।
ਇਹਨਾਂ ਦੀ ਸੱਸ ਦੇ ਕਰਕੇ ਹੀ ਇਹ ਦੋਨੇ ਹੀ ਆਪਣੇ ਆਸ਼ਕਾਂ ਨੂੰ ਨਹੀਂ ਮਿਲ ਪਾਉਂਦੀਆਂ ਸਨ ਤੇ ਇਹ ਦੋਨੇ ਹੀ ਆਪਣੇ ਆਸ਼ਕਾਂ ਤੋਂ ਬਿਨਾਂ ਨਹੀਂ ਰਹਿ ਸਕਦੀਆਂ ਸਨ, ਕਿਉਂਕਿ ਇਹਨਾਂ ਦੇ ਉੱਤੇ ਕਾਮ ਦਾ ਪੂਰੀ ਤਰ੍ਹਾਂ ਭੂਤ ਸਵਾਰ ਸੀ ਤੇ ਇਹ ਹੁਣ ਆਪਣੀ ਸੱਸ ਨੂੰ ਆਪਣੇ ਰਸਤੇ ਚੋਂ ਹਟਾਉਣਾ ਚਾਹੁੰਦੀਆਂ ਸਨ। ਜਿਹੜੀ ਵੱਡੀ ਨੂੰਹ ਸੀ, ਆਪਣੇ ਆਸ਼ਕ ਲੱਕੀ ਨੂੰ ਕਹਿੰਦੀ ਹੈ ਕਿ ਉਹ ਉਹਦੀ ਸੱਸ ਨੂੰ ਮਾਰ ਦੇਵੇ, ਕਿਉਂਕਿ ਜੇਕਰ ਉਹ ਮਰ ਜਾਵੇਗੀ ਤਾਂ ਫਿਰ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ ਤੇ ਫਿਰ ਭਾਵੇਂ ਇਹ ਰਾਤ ਹੋਵੇ, ਦਿਨ ਹੋਵੇ, ਇੱਕ ਦੂਜੇ ਨੂੰ ਮਿਲ ਸਕਣਗੇ। ਜਿਹੜਾ ਲੱਕੀ ਸੀ, ਇਹ ਵੀ ਉਹਦੀ ਗੱਲ ਮੰਨਦਾ ਹੈ ਤੇ ਆਪਣੇ ਇੱਕ ਦੋਸਤ ਨੂੰ ਨਾਲ ਲੈਂਦਾ ਹੈ, ਗੋਪੀ ਨੂੰ, ਤੇ ਇਹ ਗੋਪੀ ਇੱਕ ਦਿਨ ਪਹਿਲਾਂ ਹੀ ਆ ਕੇ ਰਜਿੰਦਰ ਕੌਰ ਨੂੰ ਨਸ਼ੇ ਦੀ ਦਵਾਈ ਦੇ ਕੇ ਚਲਾ ਜਾਂਦਾ ਹੈ। ਇਹ ਜਿਹੜੀ ਰਜਿੰਦਰ ਕੌਰ ਸੀ, ਇਹ ਨਸ਼ੇ ਦੀਆਂ ਗੋਲੀਆਂ ਰੋਟੀ ਦੇ ਵਿੱਚ ਪਾ ਕੇ ਆਪਣੀ ਸੱਸ ਨੂੰ ਖਵਾ ਦਿੰਦੀ ਹੈ ਤੇ ਫਿਰ ਇਹ ਆਪਣੇ ਆਸ਼ਕ ਲੱਕੀ ਨੂੰ ਤੇ ਉਹਦੇ ਸਾਥੀ ਗੋਪੀ ਨੂੰ ਅੰਦਰ ਵਾੜ ਲੈਂਦੀ ਹੈ। ਹੁਣ ਇਹ ਜਿਹੜਾ ਲੱਕੀ ਸੀ, ਇਹਨੇ ਪਹਿਲਾਂ ਤਾਂ ਗਲਾ ਦਬਾ ਕੇ ਇਹਦੀ ਸੱਸ ਨੂੰ ਮਾਰ ਦਿੱਤਾ ਤੇ ਫਿਰ ਇੱਕ ਲੋਹੇ ਦੀ ਰਾਡ ਇਹਦੇ ਸਿਰ ਦੇ ਉੱਤੇ ਮਾਰ ਦਿੱਤੀ। ਜਿਸ ਸਮੇਂ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਰਿਹਾ ਸੀ, ਉਸ ਸਮੇਂ ਇਹ ਦੋਨੇ ਨੂੰਹਾਂ ਬਹਿ ਕੇ ਵੇਖ ਰਹੀਆਂ ਸਨ। ਜਾਣ ਲੱਗਿਆ ਲੱਕੀ ਨੂੰ ਦੋਨਾਂ ਨੂੰਹਾਂ ਨੇ ਛੇ ਤੋਲੇ ਸੋਨਾ ਤੇ ਇੱਕ ਆਈਫੋਨ ਤੇ ਕੁਝ ਨਗਦੀ ਦੇ ਦਿੱਤੀ, ਤਾਂ ਜੋ ਪੁਲਿਸ ਵਾਲਿਆਂ ਨੂੰ ਇਹ ਲੱਗੇ ਕਿ ਇਹ ਚੋਰ ਉਚੱਕਿਆਂ ਦਾ ਕੰਮ ਹੈ। ਜਿਹੜੀ ਇਹਨਾਂ ਦੀ ਛੋਟੀ ਨੂੰਹ ਸੀ, ਉਹਦਾ ਆਸ਼ਿਕ ਸੋਨੂ, ਉਹ ਪਹਿਲਾਂ ਤੋਂ ਹੀ ਵਿਦੇਸ਼ ਚਲਾ ਗਿਆ ਸੀ, ਇਸ ਲਈ ਉਹਨੂੰ ਇਹਦੇ ਬਾਰੇ ਕੁਝ ਵੀ ਪਤਾ ਨਹੀਂ ਸੀ, ਇਸ ਲਈ ਉਹ ਇਸ ਕੇਸ ਦੇ ਵਿੱਚ ਬਚ ਜਾਂਦਾ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੀ ਸੱਸ ਮਰ ਚੁੱਕੀ ਹੈ, ਫਿਰ ਇਹ ਨਾਟਕ ਖੇਡਦੀਆਂ ਨੇ ਤੇ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੰਦੀਆਂ ਨੇ ਕਿ ਸਾਡੇ ਘਰ ਦਸ ਪੰਦਰਾਂ ਬੰਦੇ ਵੜੇ, ਜਿਨ੍ਹਾਂ ਨੇ ਇਹਦੀ ਸੱਸ ਨੂੰ ਮਾਰਿਆ ਤੇ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਇਸ ਘਟਨਾ ਤੋਂ ਇੱਕ ਗੱਲ ਤਾਂ ਸਾਬਿਤ ਹੋ ਗਈ ਕਿ ਪੈਸਾ ਤੁਹਾਨੂੰ ਸਕੂਨ ਨਹੀਂ ਦੇ ਸਕਦਾ। ਜੋ ਜਿਸਮਾਨੀ ਰਿਸ਼ਤੇ ਹੁੰਦੇ ਨੇ, ਉਹ ਤੁਹਾਨੂੰ ਫੈਮਿਲੀ ਦੇ ਵਿੱਚ ਰਹਿ ਕੇ ਹੀ ਪੂਰੇ ਕਰਨੇ ਪੈਂਦੇ ਨੇ ਤੇ ਕਈ ਵਾਰੀ ਬੰਦਾ ਪੈਸੇ ਦੇ ਲਾਲਚ ਦੇ ਵਿੱਚ ਇੰਨਾ ਦੂਰ ਚਲਿਆ ਜਾਂਦਾ ਹੈ ਕਿ ਮਗਰੋਂ ਉਹਦੇ ਘਰ ਵਾਲੇ ਗਲਤ ਕਦਮ ਚੱਕ ਲੈਂਦੇ ਨੇ। ਕੁਝ ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਵੀ ਹੋਇਆ ਸੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ।